ਤੇ ਇਹਨਾਂ ਨੇ ਜਿਹੜੇ ਵੀ ਦੋ ਵਿਆਹ ਕਰਾਏ ਸੀ, ਤੇ ਇਸ ਕਰਕੇ ਇਸ ਘਰ ਦੇ ਵਿੱਚ ਇਹਨਾਂ ਦੇ ਇਹੋ ਫੈਸਲਾ ਕੀਤਾ ਵੀ ਦੋਨੇ ਭੈਣਾਂ ਭੈਣਾਂ ਬਣ ਕੇ ਰਹਿਣਗੀਆਂ, ਉਹਨੇ ਵੀ ਉਹ ਵੀ ਵਸੂਗੀ, ਇਹ ਵੀ ਵਸੂਗੀ।
ਇੱਕ ਮਿੰਟ। ਕਿਉਂ ਭਾਈ?
ਮਨਜ਼ੂਰ ਆ? ਹਾਂਜੀ। ਭੈਣ ਆ ਉਹ ਦੂਸਰੀ ਕਹਿ ਰਹੀ ਆ ਵੀ ਅਸੀਂ ਅਲੱਗ ਜਗ੍ਹਾ ਲੈ ਲਾਂਗੇ, ਪਰ ਪਹਿਲੀ ਵਿਆਹ ਵਿਆਹ ਤਾਂ ਮੈਂ ਆ, ਮੈਥੋਂ ਕੋਈ ਪੁੱਛ ਕੇ ਨਹੀਂ ਉਹਨੇ ਕੀਤਾ, ਕਿਉਂਕਿ ਮੈਂ ਵੀ ਇੱਕ ਧੀ ਦੀ ਮਾਂ, ਧੀ ਮੇਰੀ ਬਰਾਬਰ ਖੜੀ ਆ। ਜੇ ਮੇਰੀ ਸਹਿਮਤੀ ਨਾਲ ਕਰਾਇਆ ਹੁੰਦਾ, ਮੈਂ ਆਈ ਦਸ ਸਾਲ ਹੋ ਗਏ ਮੈਨੂੰ ਵਿਆਹ ਨੂੰ ਤਾਂ ਨਰਕ ਕੱਟਦੀ ਨੂੰ, ਪਹਿਲਾ ਹੱਕ ਮੇਰਾ।
ਜਦੋਂ ਉਹ ਤੈਨੂੰ ਭੈਣ ਮੰਨਦੇ ਫਿਰ ਤਾਂ ਤੁਹਾਨੂੰ ਕਿਉਂ ਇਤਰਾਜ਼ ਆ ਵੀ ਬਾਹਰ ਜਗ੍ਹਾ ਲੈ ਦਾਂਗੇ ਤੁਸੀਂ? ਫਿਰ ਤੁਸੀਂ ਰਹਿ ਨਹੀਂ ਸਕਦੇ ਭੈਣਾਂ ਭੈਣਾਂ ਬਣ ਕੇ? ਉਹਦੀ ਵੀ ਇੱਕ ਬੱਚੀ ਆ, ਉਹ ਵੀ ਪਹਿਲੋਂ ਆਈ ਆ ਬਾਹਰ।
ਨਹੀਂ, ਉਹ ਕਿਰਾਏ ਤੇ ਵਾਲੀ ਕਿ ਫਿਰ ਦੋ ਤਿੰਨ ਦੋ ਔਰਤਾਂ ਨੂੰ ਕਿਵੇਂ ਰੱਖੂਗਾ ਜੀ? ਇੱਕ ਘਰ ਦੇ ਵਿੱਚ ਤਾਂ ਰਹਿ ਸਕਦਾ ਹੁੰਦਾ ਕਿ ਵੀ ਇੱਕ ਰਾਤ ਉਹਦੇ ਕੋਲ ਜਾਇਆ ਕਰੂ, ਇੱਕ ਰਾਤ ਮੇਰੇ ਕੋਲ ਆਇਆ ਕਰੂ, ਕੀ ਕੀ
ਰੱਖ ਲੈ ਵੀ ਆਖਾ ਜਿਹੜੀ ਪਹਿਲੀ ਆ ਨਾ, ਉਹਨਾਂ ਦੇ ਵੇਲੇ ਧੀ ਨੂੰ ਵੀ ਪਿਆਰ ਕਰ ਲੈ ਵੀ ਸਿਰ ਮੱਥੇ ਰੱਖੇ, ਵੀ ਮੈਂ ਸਿਰ ਮੱਥੇ
ਸਮਾਂ ਖੁਸ਼ ਰਹਿਣਗੀਆਂ ਜੀ, ਕੰਮ ਦਾ ਹਿੱਸਾ ਵੰਡਣਗੀਆਂ।
ਥੋੜੀ ਜਿਹੀ। ਤੇ ਹੁਣ ਇਹਨਾਂ ਦੇ ਆਪਾਂ ਬਿਆਨ ਲੈਣੇ ਵੀ ਇਹਨਾਂ ਨੂੰ ਕੋਈ ਇਤਰਾਜ਼ ਤਾਂ ਨਹੀਂ ਹੈਗਾ ਜੀ? ਹਾਂਜੀ?
ਨਹੀਂ।
ਕੋਈ ਇਤਰਾਜ਼ ਨਹੀਂ ਹੈਗਾ?
ਨਹੀਂ।
ਕਿਉਂ ਭਾਈ, ਜਿਵੇਂ ਤੁਹਾਡੇ ਪਤੀ ਨੇ ਦੋ ਵਿਆਹ ਕਰਾਏ ਨੇ, ਦੋ ਵਿਆਹ ਕਰਾਏ ਨੇ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੁਣ ਜਿਹੜੀ ਦੂਜੀ ਤੁਹਾਡੀ ਜਿਹਦੇ ਨੇ ਪਹਿਲਾਂ ਵਿਆਹੀ ਸੀ, ਚਲੋ ਅੱਜ ਦੁਬਾਰੇ ਬਸਣ ਆ ਰਹੀ ਹੈ, ਉਹ ਪਹਿਲਾਂ ਇਕੱਠੇ ਇਕੱਠੀਆਂ ਰਹੋਗੀਆਂ?
ਹਾਂਜੀ। ਹਾਂਜੀ। ਨਹੀਂ। ਹਾਂਜੀ।
ਕੋਈ ਇਤਰਾਜ਼ ਨਹੀਂ?
ਨਹੀਂ ਜੀ, ਬਾਹਰ ਰਹਿ ਪਏ, ਜਗ੍ਹਾ ਲੈ ਦਾਂਗੇ।
ਅੱਛਾ।
ਅਲੱਗ ਅਲੱਗ ਰਹਿ ਨਹੀਂ।
ਉਹ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ? ਕੀ ਨਾਮ ਹੈ ਜੀ ਆਪਣਾ?
ਰੀਨਾ ਰਾਣੀ।
ਰੀਨਾ ਠੀਕ।
ਰਾਣੀ।
ਇੱਕ ਜਿਹੜਾ ਇਸਲਾਮ ਧਰਮ ਦੇ ਵਿੱਚ ਹੈ ਨਾ, ਮੈਂ ਅਹ, ਰੱਖਣ ਤੋਂ ਮਨਾ ਨਹੀਂ ਕਰਦਾ ਇਹਨਾਂ ਨੂੰ।
ਠੀਕ।